ਲੋਕਾਂ ਦਾ ਜਨ ਜੀਵਨ ਇੰਨਾ ਕੁ ਜ਼ਿਆਦਾ ਖਰਾਬ ਆ ਕਿ ਅਸੀਂ ਤਾਂ ਆਪਣੀ ਸ਼ਹਿਰ, ਮੇਰਾ ਸ਼ਹਿਰ ਮੇਰੀ ਜ਼ਿੰਮੇਵਾਰੀ ਦੇ ਵੱਲੋਂ ਆਏ ਸੀਗੇ, ਮੈਡੀਸਨ ਵਗੈਰਾ ਪਹੁੰਚਾਈ ਗਿਆ ਲੋੜਵੰਦ ਲੋਕਾਂ ਤਾਈਂ, ਪਰ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਇਸ ਟਾਈਮ ਬਹੁਤ ਹੀ ਮੁਸ਼ਕਲਾਂ ਨਾਲ ਚੱਲ ਚੱਲਣ ਰਹੀ ਹੈ। ਇਹਦੇ 'ਚ ਥੋੜ੍ਹਾ ਪ੍ਰਸ਼ਾਸਨ ਦਾ ਰੋਲ ਇਹ ਹੈ ਕਿ ਇਹੀ ਕੰਮ ਜਿਹੜਾ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਆ, ਇਹਨਾਂ ਨੇ ਸ਼ੁਰੂ ਤੋਂ ਜਿਹੜਾ ਟਾਈਮ ਸੀਗਾ ਇਹਨਾਂ ਨੂੰ ਦੇਖਣ ਵਾਲਾ ਕਿ ਇਹ ਬੰਨ ਹਰ ਵਾਰ ਕਿਤੇ ਨਾ ਕਿਤੇ ਪਾਣੀ ਦੀ ਮਾਰ ਆਉਂਦੀ ਆ। ਇਹ ਸਾਰੇ ਆਪਣੀ ਪੋਲੀਟੀਕਲੀ ਐਕਟੀਵਿਟੀ ਦੇ ਵਿੱਚ ਲੱਗੇ ਆ ਲੀਡਰ, ਚਾਹੇ ਪੋਲੀਟੀਕਲ ਪਾਰਟੀ, ਚਾਹੇ ਮੌਜੂਦਾ ਸਰਕਾਰ ਆ, ਚਾਹੇ ਐਡਮਿਨਿਸਟ੍ਰੇਸ਼ਨ ਜਿੰਨਾ ਵੀ ਆ। ਇਹ
ਇੱਕ ਪਾਸੇ ਤਾਂ ਲੋਕ ਹੜ੍ਹਾਂ ਦੀ ਮਾਰ ਵਿੱਚ ਫਸੇ ਹੋਏ ਨੇ, ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ, ਦੂਜੇ ਪਾਸੇ ਉੱਪਰੋਂ ਕੁਦਰਤ ਕਰੋਪ। ਇਸ ਟਾਈਮ ਜਿਹੜੀ Sultanpurlodhi ਦੇ ਵਿੱਚ ਬਾਰਿਸ਼ ਸ਼ੁਰੂ ਹੋ ਚੁੱਕੀ ਹੈ ਔਰ ਇੱਕ ਪਾਸੇ ਤਾਂ ਤੁਸੀਂ ਦੇਖ ਸਕਦੇ ਹੋ ਆਸੇ-ਪਾਸੇ ਸਮੁੰਦਰ ਹੀ ਸਮੁੰਦਰ ਨਜ਼ਰ ਆ ਰਿਹਾ ਵਾ, ਦੂਜੇ ਪਾਸੇ ਰੱਬ ਦੀ ਕਰੋਪੀ ਕਿ ਬਰਸਾਤ ਸ਼ੁਰੂ ਹੋ ਗਈ। ਜਿਹੜੇ ਲੋਕ ਪਹਿਲਾਂ ਹੀ ਮੁਸ਼ਕਲ ਦੇ ਵਿੱਚ ਫਸੇ ਹੋਏ ਨੇ, ਅਚਾਨਕ ਸ਼ੁਰੂ ਹੋਈ ਬਰਸਾਤ ਨੇ ਉਹਨਾਂ ਦੀਆਂ ਪਰੇਸ਼ਾਨੀਆਂ ਹੋਰ ਵਧਾ ਦਿੱਤੀਆਂ ਨੇ। ਇੱਥੇ ਲੋਕ ਆਪਣੇ ਘਰਾਂ ਦੀਆਂ ਛੱਤ ਦੇ ਉੱਤੇ ਪਨਾਹ ਲੈਣ ਲਈ ਮਜਬੂਰ ਹਨ। ਬੱਚਿਆਂ ਨੂੰ ਮਾਂ-ਪਿਓ ਆਪਣੀਆਂ ਬਾਹਾਂ ਵਿੱਚ ਚੁੱਕ ਕੇ ਬੈਠੇ ਹਨ, ਹੱਥਾਂ ਵਿੱਚ ਫਾਈਲਾਂ ਤੇ ਜ਼ਰੂਰੀ ਕਾਗਜ਼ਾਤਾਂ ਨੂੰ ਸੰਭਾਲਣ ਵਿੱਚ ਜੁਟੇ ਨੇ। ਬਜ਼ੁਰਗਾਂ ਤੋਂ ਲੈ ਕੇ ਛੋਟੇ ਬੱਚਿਆਂ ਤੱਕ ਮੁਸ਼ਕਲਾਂ ਲੋਕਾਂ ਦੀਆਂ ਜਿਹੜੀਆਂ ਉਹ ਹੱਲ ਨਹੀਂ ਹੋ ਰਹੀਆਂ। ਤੋਂ ਕੁਦਰਤ ਵੱਲੋਂ ਕਰੋਪ, ਦੂਜੇ ਪਾਸੇ ਪਾਣੀ ਹੀ ਪਾਣੀ, ਫਸਲ ਖਤਮ ਹੋ ਚੁੱਕੀ ਹੈ, ਚਾਰਾ ਜਿਹੜਾ ਵਾ ਉਹਨਾਂ ਦੇ ਡੰਗਰ ਘਰਾਂ ਦੇ ਵਿੱਚ ਭੁੱਖੇ ਨੇ, ਘਰਾਂ ਦੇ ਵਿੱਚ ਪਾਣੀ ਭਰ ਚੁੱਕਾ ਵਾ, ਜਿਹੜੀ ਸੁੱਕੀ ਜਗ੍ਹਾ ਉੱਥੇ ਜਾਨਵਰ ਜਿਹੜੇ ਆ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਲੋਕਾਂ ਨੂੰ। ਇਹ ਤਕਰੀਬਨ ਸੋਲਾਂ ਸਤਾਰਾਂ ਪਿੰਡ ਕਰੀਬ ਇਹ ਪਾਣੀ ਜਿਹੜਾ ਵੜਿਆ ਗਾ। ਹਲਕਾ Sultanpurlodhi ਦੇ ਵਿੱਚ ਕਰੀਬ ਪੱਚੀ ਪਿੰਡ ਜਿਹੜੇ ਆ ਪਾਣੀ ਦੇ ਪ੍ਰਭਾਵਿਤ ਹੋਏ ਨੇ। ਸਾਡੇ ਨਾਲ ਨੇ ਐਡਵੋਕੇਟ ਮਾਹੀਵਾਲ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਕੀ ਕਹਿਣਾ ਜੀ ਤੁਸੀਂ ਇਸ ਹਲਕੇ ਦੇ ਵਿੱਚ ਚੱਲ ਰਿਹਾ, ਉੱਪਰੋਂ ਬਰਸਾਤ ਸ਼ੁਰੂ ਹੋ ਗਈ ਆ, ਪਰੇਸ਼ਾਨ ਤਾਂ ਪਹਿਲਾਂ ਹੀ ਬਹੁਤ ਲੋਕ, ਉਹਨਾਂ ਦੀਆਂ ਫਸਲਾਂ ਖਤਮ ਹੋ ਗਈਆਂ, ਉਹਨਾਂ ਦੀਆਂ ਸਭ ਕੁਝ ਖਤਮ ਹੋ ਗਿਆ, ਘਰਾਂ ਵਿੱਚ ਪਾਣੀ ਭਰ ਚੁੱਕਾ ਵਾ।
ਜੀ ਜੀ ਜੀ
ਤੁਹਾਡਾ ਕੀ ਕਹਿਣਾ ਇਸ ਦੇ ਉੱਤੇ? ਬਰਸਾਤ ਚੱਲਣੀ ਸ਼ੁਰੂ ਹੋ ਗਈ ਆ, ਇਸ ਟਾਈਮ ਬਰਸਾਤ ਦੇ ਵਿੱਚ ਅਸੀਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਦੇਖੋ, ਇਸ ਸਮੇਂ ਜਿਹੜਾ ਆ ਇਹ ਇਲਾਕਾ ਜਿਹੜਾ ਸਾਰਾ ਆ, ਇਹ Sultanpurlodhi ਦਾ ਹੜ੍ਹ ਪ੍ਰਭਾਵਿਤ ਤਾਂ ਹੈਗਾ ਹੀ ਹੈਗਾ, ਉੱਤੋਂ ਕੁਦਰਤ ਦੀ ਮਾਰ ਹੀ ਇੰਨੀ ਹੈ ਕਿ ਹੁਣ ਬਾਰਿਸ਼ ਸ਼ੁਰੂ ਆ ਤੇ ਜਿਹੜਾ ਲੋਕਾਂ ਦਾ ਜਨ ਜੀਵਨ ਇੰਨਾ ਕੁ ਜ਼ਿਆਦਾ ਖਰਾਬ ਆ ਕਿ ਅਸੀਂ ਤਾਂ ਆਪਣੀ ਸ਼ਹਿਰ, ਮੇਰਾ ਸ਼ਹਿਰ ਮੇਰੀ ਜ਼ਿੰਮੇਵਾਰੀ ਦੇ ਵੱਲੋਂ ਆਏ ਸੀਗੇ, ਮੈਡੀਸਨ ਵਗੈਰਾ ਪਹੁੰਚਾਈ ਗਿਆ ਲੋੜਵੰਦ ਲੋਕਾਂ ਤਾਈਂ, ਪਰ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਇਸ ਟਾਈਮ ਬਹੁਤ ਹੀ ਮੁਸ਼ਕਲਾਂ ਨਾਲ ਚੱਲ ਚੱਲਣ ਰਹੀ ਹੈ।
ਹੂੰ
ਬਾਕੀ ਇਹਦੇ 'ਚ ਥੋੜ੍ਹਾ ਪ੍ਰਸ਼ਾਸਨ ਦਾ ਰੋਲ ਇਹ ਹੈ ਕਿ ਇਹੀ ਕੰਮ ਜਿਹੜਾ ਪ੍ਰਸ਼ਾਸਨ ਕੁੰਭਕਰਨੀ ਨੀਂਦ ਸੁੱਤਾ ਆ, ਇਹਨਾਂ ਨੇ ਸ਼ੁਰੂ ਤੋਂ ਜਿਹੜਾ ਟਾਈਮ ਸੀਗਾ ਇਹਨਾਂ ਨੂੰ ਦੇਖਣ ਵਾਲਾ ਕਿ ਇਹ ਬੰਨ ਹਰ ਵਾਰ ਕਿਤੇ ਨਾ ਕਿਤੇ ਪਾਣੀ ਦੀ ਮਾਰ ਆਉਂਦੀ ਆ। ਇਹ ਸਾਰੇ ਆਪਣੀ ਪੋਲੀਟੀਕਲੀ ਐਕਟੀਵਿਟੀ ਦੇ ਵਿੱਚ ਲੱਗੇ ਆ ਲੀਡਰ, ਚਾਹੇ ਪੋਲੀਟੀਕਲ ਪਾਰਟੀ, ਚਾਹੇ ਮੌਜੂਦਾ ਸਰਕਾਰ ਆ, ਚਾਹੇ ਐਡਮਿਨਿਸਟ੍ਰੇਸ਼ਨ ਜਿੰਨਾ ਵੀ ਆ। ਇਹ ਬਾਅਦ ਵਿੱਚ ਆ ਕੇ ਇੱਥੇ ਰਸਤਾ ਪਹੁੰਚਾਉਂਦੇ ਆ ਵੀ ਹੁਣ ਅਸੀਂ ਤੁਹਾਡੀ ਆਹ ਹੈਲਪ ਕੀਤੀ, ਆਹ ਕੀਤੀ, ਜਦ ਕਿ ਜਿਹੜਾ ਪੋਲੀਟੀਕਲੀ ਚੈੱਕ ਇਹਨਾਂ ਨੂੰ ਪਹਿਲਾਂ ਦੇਖਣਾ ਚਾਹੀਦਾ ਸੀਗਾ ਕਿ ਜਿਹੜਾ ਚੈੱਕ ਆ ਇਸ ਏਰੀਏ ਦੇ ਵਿੱਚ ਕਿੱਥੇ ਕਿੱਥੇ ਪਾਣੀ ਦੀ ਮਾਰ ਪੈ ਸਕਦੀ ਹੈ, ਕਿਉਂਕਿ ਇਹ ਪਿਛਲੀ ਵਾਰ ਵੀ ਇਦਾਂ ਹੀ ਹੋਇਆ ਸੀ ਇਲਾਕੇ 'ਚ।
ਤੁਹਾਨੂੰ ਲੱਗਦਾ ਕਿ ਸਰਕਾਰ ਦੀਆਂ ਕੁਝ ਕਮੀਆਂ? ਜਦੋਂ ਅਸੀਂ ਪ੍ਰਸ਼ਾਸਨ ਦੇ ਨਾਲ ਗੱਲ ਕਰਦੇ, ਪ੍ਰਸ਼ਾਸਨ ਕਹਿੰਦੇ ਕਿ ਅਸੀਂ ਪੂਰੀਆਂ ਰਾਹਤ ਜੋ ਪਹਿਲਾਂ ਸਮੇਂ ਦੇ ਵਿੱਚ ਨਹੀਂ ਸੀ ਮਿਲਦੀਆਂ ਉਹ ਵੀ ਅਸੀਂ ਪ੍ਰਬੰਧ ਕੀਤੇ ਹੋਏ ਨੇ। ਪਰ ਰਾਤ ਜਿਹੜਾ ਇਸ਼ੂ ਕ੍ਰੀਏਟ ਹੋਇਆ ਕਿ ਰਾਤ ਉਹਨਾਂ ਨੂੰ ਕੁਝ ਬਿਮਾਰ ਹੋ ਗਏ ਸੀਗੇ, ਉਹਨਾਂ ਨੂੰ ਐਂਬੂਲੈਂਸ ਅਗਨ ਬੋਟ ਹੀ ਪ੍ਰਬੰਧ ਨਹੀਂ ਕੀਤਾ ਗਿਆ। ਅਸੀਂ ਏਡੀਸੀ ਸਾਹਿਬ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਕੱਲ ਪਾਣੀ ਘੱਟ ਸੀ, ਇਸ ਕਰਕੇ ਬੋਟ ਨਹੀਂ ਚੱਲ ਰਿਹਾ ਸੀ, ਬਿਜਲੀ ਦੀਆਂ ਤਾਰਾਂ ਟੁੱਟੀਆਂ ਹੋਈਆਂ ਸੀ ਇਸ ਕਰਕੇ। ਪਰ ਜਿਹੜੇ ਲੋਕ ਬਿਮਾਰ ਨੇ ਉਹਨਾਂ ਨੂੰ ਕਿਸ ਕਿਸ ਤਰੀਕੇ ਦੇ ਨਾਲ ਕਿੱਦਾਂ ਇੱਥੇ ਲੋਕਾਂ ਨੂੰ ਲਿਆਉਣਾ ਵਾ, ਕਿੱਦਾਂ ਇਹ ਜ਼ਿੰਮੇਵਾਰੀ ਕਿਹਨਾਂ ਦੀ ਬਣਦੀ ਹੈ ਜੀ?
ਦੇਖੋ, ਸਰਕਾਰ ਦੀ ਜ਼ਿੰਮੇਵਾਰੀ ਮੈਂ ਜੋ ਦੇਖ ਰਿਹਾ ਕਿ ਬਾਅਦ ਵਿੱਚ ਜਿਹੜਾ ਨਾ ਇਹ ਸਰਕਾਰ ਕਹਿੰਦੀ ਕਿ ਸਾਡੇ ਕੋਲ ਪ੍ਰਬੰਧ ਪ੍ਰੋਪਰ ਆ, ਇਹੀ ਕੁਝ ਲੋੜ ਨਹੀਂ ਸੀ ਪੈਣੀ ਜੇ ਕਿਤੇ ਪਹਿਲਾਂ ਹੀ ਬੰਨ ਨੂੰ ਚੰਗੀ ਤਰ੍ਹਾਂ ਦੇਖਿਆ ਜਾਂਦਾ। ਸੰਬੰਧਿਤ ਰੈਵਨਿਊ ਅਫਸਰ ਜਿੰਨੇ ਵੀ ਉਹ ਵੀ ਜ਼ਿੰਮੇਵਾਰ ਆ, ਸੰਬੰਧਿਤ ਐਡਮਿਨਿਸਟ੍ਰੇਸ਼ਨ ਜ਼ਿਲ੍ਹੇ ਦਾ ਸਾਰਾ ਜ਼ਿੰਮੇਵਾਰ ਆ। ਜਦ ਕਿ ਇਹਨਾਂ ਨੂੰ ਜਦੋਂ ਸ਼ੁਰੂ ਤੋਂ ਹੀ ਇਹ ਪਹਿਲਾਂ ਦਾ ਹੁੰਦਾ ਤੇ ਇਹਨਾਂ ਨੂੰ ਲੋੜ ਨਹੀਂ ਸੀ ਪੈਣੀ। ਜਿਹੜਾ ਇਹ ਕਹਿਣ ਦੇ ਕਿ ਮੈਡੀਕਲ ਫੈਸਿਲਿਟੀ ਆ, ਗਰਾਊਂਡ ਜ਼ੀਰੋ ਤੇ ਬਿਲਕੁਲ ਕੋਈ ਇਦਾਂ ਦੀ ਗੱਲ ਨਹੀਂ ਗੀ। ਇਹਨਾਂ ਨੇ ਇੱਕ ਦੋ ਜਗ੍ਹਾ ਤੇ ਕੈਂਪ ਜ਼ਰੂਰ ਬਣਾਏ ਆ, ਪਰ ਉੱਥੇ ਵੀ ਸਾਰੇ ਅਫਸਰ ਆਪਣਾ ਪੱਲਾ ਝਾੜ ਕੇ ਗਾਂਹ ਜਾਂਦੇ ਆ।
ਨਹੀਂ, ਜਿੱਦਾਂ ਰਾਤ ਨੂੰ ਕੋਈ ਬਿਮਾਰ ਹੋ ਜਾਂਦਾ, ਉਹਦੇ ਲਈ ਕੋਈ ਐਂਬੂਲੈਂਸ ਦੀ ਐਂਬੂਲੈਂਸ ਅਗਨ ਬੋਟ ਦੀ ਪ੍ਰਬੰਧ ਹੋਣਾ ਚਾਹੀਦਾ ਜਾਂ ਨਹੀਂ ਹੈ?
ਸਰ ਕਿ ਕੋਈ ਕੋਈ ਮੈਂ ਕਿਹਾ ਜੀ ਅਗਨ ਬੋਰਡ ਦਾ ਪ੍ਰਬੰਧ ਚਾਹੀਦਾ, ਐਂਬੂਲੈਂਸ ਦਾ ਪ੍ਰੋਪਰ ਚਾਹੀਦਾ, ਪਰ ਤੁਸੀਂ ਦੇਖੋ ਕਿ ਜਿੱਥੇ ਇਹ ਸ- ਉਹ ਕਿਤੇ ਪ੍ਰਬੰਧ ਕੀਤਾ ਉਹਦੇ ਇਹਨਾਂ ਨੇ ਪਰੇ ਪਿੰਡਾਂ 'ਚ ਕੀਤਾ ਹੈ, ਜਦ ਕਿ ਜਿੱਥੇ ਜ਼ਰੂਰਤ ਆ ਉੱਥੇ ਇਹਨਾਂ ਦਾ ਕੋਈ ਪ੍ਰਬੰਧ ਨਹੀਂ, ਜੋ ਅਸੀਂ ਦੇਖ ਕੇ ਆਏ ਆ।
ਤੁਹਾਨੂੰ ਲੱਗਦਾ ਕਿ ਜਿਹੜਾ ਪ੍ਰਬੰਧ ਆ ਇੱਥੇ ਹੋਣਾ ਚਾਹੀਦਾ ਜਿੱਥੇ ਸਪੋਰਟ ਆ ਪਾਣੀ ਦਾ, ਜਿੱਥੇ ਪਾਣੀ ਦਾ?
ਜਿੱਥੇ ਸਪੋਰਟ, ਜਿੱਥੇ ਜਿੱਥੇ ਜ਼ਰੂਰਤ ਆ ਜੀ, ਉੱਥੇ ਬਿਲਕੁਲ ਕੋਈ ਪ੍ਰਬੰਧ ਨਹੀਂ ਆ। ਇਹਨਾਂ ਨੂੰ ਚਾਹੀਦਾ ਕਿ ਜੇ ਪ੍ਰਬੰਧ ਹੀ ਕੋਈ ਕਰਨਾ ਤੇ ਇੱਥੇ ਘੱਟੋ ਘੱਟ ਅਗਨ ਬੋਰਡ, ਐਂਬੂਲੈਂਸ ਅਵੇਲੇਬਲ ਹੋਵੇ, ਕੋਈ ਮੈਡੀਕਲ ਟੀਮ ਅਵੇਲੇਬਲ ਹੋਵੇ ਵੀ ਜੇ ਕਿਸੇ ਨੂੰ ਐਮਰਜੈਂਸੀ ਆ ਤੇ ਉਹਨੂੰ ਉੱਥੇ ਵੇਲੇ ਸੇਵਾ ਮਿਲ ਸਕੇ, ਮੈਡੀਕਲ ਏਡ ਮਿਲ ਸਕੇ।
ਇਹ ਸੀਗੇ Sultanpurlodhi ਤੋਂ ਐਡਵੋਕੇਟ, ਜੋ ਕਿ ਇੱਥੇ ਰਾਹਤ ਸਮੱਗਰੀ ਲੋਕਾਂ ਨੂੰ ਮੈਡੀਕਲ ਦੀ ਜਿਹੜੀ ਸੇਵਾ ਪਹੁੰਚਾਉਣ ਲਈ ਇੱਥੇ ਪਹੁੰਚੀ ਆ ਟੀਮ। ਔਰ ਤੁਸੀਂ ਆਸੇ-ਪਾਸੇ ਦੇਖਦੇ ਰਹੋ ਔਰ ਅਸਮਾਨ ਵੱਲ ਨੂੰ ਕੈਮਰਾ ਜ਼ਰੂਰ ਮਾਰੇ ਕੈਮਰਾਮੈਨ ਨੇ ਕਿ ਅਸਮਾਨ ਦੇ ਉੱਤੋਂ ਜਿਹੜੀ ਬਰਸਾਤ ਸ਼ੁਰੂ ਹੋ ਗਈ ਆ, ਲੋਕ ਆਪਣੀ ਜ਼ਿੰਦਗੀ ਜਿਹੜੀ ਆ ਪੱਧਰ ਬਤੀਤ ਕਰ ਰਹੇ ਨੇ। ਇੱਕ ਉੱਪਰੋਂ ਰੱਬ ਦੀ ਮਾਰ, ਥੱਲਿਓਂ ਹੜ੍ਹਾਂ ਦੀ ਮਾਰ, ਉੱਤੋਂ ਪ੍ਰਸ਼ਾਸਨ ਤੋਂ ਤੰਗ ਪਰੇਸ਼ਾਨ ਲੋਕਾਂ ਦੇ ਜਿਹੜੇ ਉਹ ਦਾਅਵੇ ਜਿਹੜੇ ਆ ਪ੍ਰਸ਼ਾਸਨ ਦੇ ਖੋਖਲੇ ਸਾਬਤ ਹੋ ਰਹੇ ਨੇ। ਇਹ ਕਿਵੇਂ ਕਿਸ ਤਰੀਕੇ ਦੇ ਨਾਲ ਇਹ ਪ੍ਰਸ਼ਾਸਨ ਕੰਮ ਕਰੇ ਜਾਂ ਸਰਕਾਰਾਂ ਕੰਮ ਕਰਨ ਤੇ ਫਿਰ ਇਹ ਹੱਲ ਹੋ ਸਕਦੇ ਨੇ। ਇਸ ਦਾ ਤਰੀਕਾ ਜਿਹੜਾ ਜ਼ਰੂਰ ਲੱਭਿਆ ਲੱਭਣਾ ਹੋਣਾ ਚਾਹੀਦਾ ਵਾ ਕਿ ਅੱਗੇ ਵਾਸਤੇ ਜਿਹੜਾ ਵਾ ਉਹ ਅੱਗੇ ਵਾਸਤੇ ਜਿਹੜੀ ਆ ਉਹ ਪ੍ਰੋਬਲਮਾਂ ਜਿਹੜੀਆਂ ਆ ਰਹੀਆਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ।
ਅਕਲ ਹੈ ਜੀ, ਠੀਕ ਹੈ ਜੀ, ਇਜਾਜ਼ਤ ਹੈ।
ਏਡੀਸੀ ਸਾਹਿਬ ਨਾਲ ਗੱਲ ਕੀਤੀ ਗਈ, ਏਡੀਸੀ ਸਾਹਿਬ ਵੱਲੋਂ ਕਿਹਾ ਗਿਆ ਕਿ ਜਿਹੜੀਆਂ ਜਿਹੜੀਆਂ ਮੁਸ਼ਕਲਾਂ ਸਾਨੂੰ ਮੀਡੀਆ ਦੇ ਜ਼ਰੀਏ ਪਤਾ ਲੱਗੇਗਾ ਅਸੀਂ ਹੱਲ ਕਰਾਂਗੇ, ਜਿਹੜੀ ਜਿਹੜੀਆਂ ਪ੍ਰੋਬਲਮਾਂ ਆ ਰਹੀਆਂ ਵਾ ਉਹ ਅਸੀਂ ਹੱਲ ਕਰਾਂਗੇ। ਇੱਕ ਸੋਰਸ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਸਾਨੂੰ ਪਤਾ ਲੱਗਦਾ। kapurthala ਤੋਂ ਕੈਮਰਾਮੈਨ ਗੁਰਵਿੰਦਰ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.